ਪੁਲਿਸ ਜ਼ਿਲ੍ਹਾ ਖੰਨਾਵਲੋ ਇਲਾਕੇ ਦਾ ਇੱਕ ਵੱਡਾ ਨਸ਼ਾ ਤਸਕਰ ਕਾਬੂ ਕੀਤਾ ਗਿਆ ਹੈ ਮੁਲਜ਼ਮ ਦੀ ਪਛਾਣ ਜਸਦੇਵ ਸਿੰਘ ਜੱਸਾ ਹੋਈ ਮੁਲਜ਼ਮ ਉੱਪਰ ਪਹਿਲਾ ਐਨਡੀਪੀਐਸ ਦੇ 8 ਪਰਚੇ ਦਰਜ ਹਨ ਇਸ ਸੰਬੰਧ ਦੇ ਵਿੱਚ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਲਾਕੇ ਦੇ ਵੱਡੇ ਨਸ਼ੇ ਤਸਕਰ ਨੂੰ ਕਾਬੂ ਕਰਨ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ ਉਹਨਾਂ ਦੱਸਿਆ ਕਿ ਮੁਲਜ਼ਮ ਦੇ ਮਾਛੀਵਾੜੇ ਇਲਾਕੇ ਵਿੱਚ ਨਸ਼ਾ ਤਸਕਰੀ ਵਿੱਚ ਵੱਡਾ ਨਾਮ ਸੀ ਤੇ ਪੁਲਿਸ ਜ਼ਿਲ੍ਹਾ ਖੰਨਾ ਦੀਆਂ ਟੀਮਾਂ ਬਹੁਤ ਸਮੇਂ ਤੋਂ ਮੁਲਜ਼ਮ ਨੂੰ ਫੜਨ ਲਈ ਕੋਸ਼ਿਸ਼ ਕਰ ਰਹੀਆਂ ਸਨ ਉਹਨਾਂ ਦੱਸਿਆ ਕਿ ਮੁਲਜ਼ਮ ਨੂੰ ਕਰੀਬ 1 ਕਿ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਉਹਨਾਂ ਕਿਹਾ ਕਿ ਮੁਲਜ਼ਮ ਵੀ ਤੋਤੀ 3 ਗ੍ਰਾਮ ਹੈਰੋਇਨ ਲਿਆ ਕੇ ਆਪਣੇ ਗਾਹਕਾਂ ਨੂੰ ਵੇਚ ਦਿੰਦਾ ਸੀ ਉਹਨਾਂ ਇਹ ਵੀ ਦੱਸਿਆ ਕਿ ਮੁਲਜ਼ਮ ਦੇ ਨਾਲ ਹੋਰ ਵੀ ਵਿਅਕਤੀ ਇਸ ਸਬੰਧ ਵਿੱਚ ਜੁੜੇ ਹੋਣਗੇ ਉਹਨਾਂ ਨੂੰ ਵੀ ਪੁਲਿਸ ਜਲਦੀ ਗ੍ਰਿਫਤਾਰ ਕਰ ਲਵੇਗੀ ਜਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਅਸਮਗਲ ਸੀ ਵੱਡਾ ਮਗਰਮਾਸੀ ਜਿਹਦੇ ਸੰਬੰਧੀ ਸਾਨੂੰ ਲਾਕੇ ਜੋ ਵੀ ਵਾਰ-ਵਾਰ ਇਨਫੋਰਮੇਸ਼ਨਾਂ ਦਿੱਤੀ ਸੀ ਇਹਦੇ ਖਿਲਾਫ ਫਟ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਦੇ ਜਿਹੜੀ ਕਟਮਰ ਦਾ ਵੀਕ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਜਦਰ ਰੈਂਚ ਜੀ ਕਰੋ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ ਇੱਕ ਮਹੀਨੇ ਤੋਂ ਬੜੇ ਸਾਡੇ ਐਸਟੋ ਇਨਸਪੈਕਟਰ ਰਮੇਂਦਰ ਸਿੰਘ ਦੇ ਹੋਂਦੀ ਟੀਮ ਇਹਦੇ ਮਗਰ ਲੱਗੀ ਸੀ ਜਿਹੜਾ ਪਰਸੋਂ ਨੱਕੇ ਜਿਹੜਾ ਰੌਂਡ ਅਪ ਕੀਤਾ ਜਦੋਂ ਇਹਨੂੰ ਰੌਂਡ ਅਪ ਕੀਤਾ ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਊਂਡ ਹੋਈ ਹੈ ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਰੌਂਡ ਅਪ ਕਰਨ ਦੀ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮੁਜਾਹਮਤ ਕੀਤੀ ਆ ਜਿਹਦੇ ਸਬੰਧੀ ਇਹਦੇ ਖਿਲਾਫ ਮਕਦਮਾ ਨੰਬਰ 147 14825 ਨੂੰ 2127 A&DPS 132 221 ਜਿਹੜਾ ਵੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਮੁਲਾਜ਼ਮ ਦੀ ਡਿਊਟੀ 'ਚ ਮੁਜਾਹਮਤ ਕਰਦਾ ਇਹਨੂੰ ਵੁਕੀਤਾ ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨੇ ਇਹ ਤੋਂ ਕੀ ਕੀ ਪ੍ਰਾਪਰਟੀ ਬਣਾਈ ਆ ਇੱਕ ਦੋ ਟੈਸਟ ਜਿਹੜੇ ਆ ਸਾਡੇ ਆਏ ਆ ਕਿਉਂਕਿ ਮੈਂ ਤੁਹਾਡੇ ਜਣਾਈ ਇਹ ਦੱਸਣਾ ਚਾਹਣਾ ਵੀ ਇਸ ਮੀਂਜ ਜਣਾਈ ਜਿਹੜੀ ਨੇ ਪ੍ਰਾਪਰਟੀ ਬਣਾਈ ਹੋਗੀ ਭਾਵੇਂ ਇਹਦੇ ਭਰਾ वगੈਰਾ ਦਾ ਜੀ ਕਰੜੀ ਦਾ ਜਿਹੜਾ ਹਥੂ ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫ੍ਰੀਜ਼ ਵੀ ਕਰਵਾਗੇ ਅਸੀਂ ਤੇ ਇਹ ਨੂੰ ਇਹ ਅਜਿਹਾ ਸਬਸ ਕਰਵਾਗੇ ਮੁਰਗਾ ਇਹ ਇਹ ਕੰਪਲ ਮੂਹ ਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਦੇ ਖਿਲਾਫ 8 ਪਰਚੇ ਦਰਜ ਆ ਤਕਰੀਬਨ ਇਹ 2015 ਤੋਂ ਇਸ ਕੰਮ 'ਚ ਪਿਆ ਹੈ ਇਹ ਕਿ ਤੁਹਾਨੂੰ ਲੱਗਿਆਦਾ ਸੀ ਦੇਸ਼ਾਂ ਦਾ ਕਿ ਇਹ ਸੋਤਨ ਇਹ ਸਾਡੇ ਨਾਲ ਹੀ ਹੈ ਜਿਹੜਾ ਕੁੰਗਲਾ ਏਰੀਆ ਚ ਚੌਂ ਤੇਰੀ ਦੇ ਵਿੱਚੋਂ ਲੈ ਜਾਂਦਾ ਸੀ ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ ਉਹ ਵੀ ਛੇਤੀ ਜਿਹੜੇ ਸਾਖਾਂ ਦੇ ਪਿੱਛੇ ਦੇਮਾਗੇ ਜਿੰਨਾ ਤੋਂ ਲੈ ਜਾਂਦਾ ਸੀ ਇਹ ਪੀਣਾ ਦੇ ਬਦਲ ਸਪਲਾਈ ਕਰਦਾ ਸੀ ਕਿ ਕੋਈ ਇੱਕ ਦਾ ਵੇਚਦਾ ਸੀ ਕਿ ਕੋਈ ਬਲਟਰ ਦਾ ਕਿ ਵੀ ਬਾਹਰੋਂ ਇਹਦਾ ਇਹ ਮਸ਼ੂੜੇ ਦੇ ਨਾਲ ਦੇ ਏਰੀਆ ਭਾਵੇਂ ਕੁੰਗਲਾ ਦਾ ਹੋਵੇ ਦੋਨੇ ਏਰੀਆ ਦੇ ਵਿੱਚ ਵੇਚਦਾ ਸੀ ਇਹ ਇਹਦੀ ਮੋਡਸਬੈਨਿਟੀ ਜਿਹੜੀ ਸੀ ਕਦੇ 20 ਗ੍ਰਾਮ ਲੈ ਆ 15 ਗ੍ਰਾਮ ਲੈ ਆ ਅੱਗੇ ਫਿਰ ਆਪਣਾ ਜਿਹੜਾ ਕਸਟਮਰ ਨੂੰ ਵੇਚਦਾ ਸੀ ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਰਾਲੂੰਦਾ ਰੈਸਾ ਰੌਨਡ ਅਪ ਕਰਕੇ ਅੰਦਰ ਹੀ ਭੇਜਾਂਗੇ ਉਹਨੂੰ ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋਈ ਇਹਦੇ ਹਿੰਦੇਸ ਬਣਾ ਰਹੇ ਆ ਜਿਹੜੇ ਅਡਿਕਟਡ ਬੰਦੇ ਆਉਣਗੇ ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ ਉਹਨਾਂ ਨੂੰ ਅਸੀਂ ਹਸਪੀਟਲ ਦਾ ਫਿਕਰਾਂ ਮਗੇ ਸਰ ਇਹ ਇਹਦਾ ਲਾਭ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮੰਨ ਲੇਦਾ ਨਹੀਂ ਨਹੀਂ ਪੰਜਾਬ ਦੇ ਵਿੱਚ ਹੀ ਆ ਜਿਆਦਾ ਮੁਕਦਮੇ ਜਿਹੜੇ ਮਸ਼ੂਆੜਾ ਥਾਣੇ ਦੀਆਂ ਛੋਟਾ ਸਾਫ ਥਾਣੇ ਦੀਆਂ ਹਾਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ